ਲਾ ਕੇ ਰੱਖ ਦਿੱਤੀ ਤੁਸੀਂ ਮਤਲਬ ਸਿੱਖ ਕੌਮ ਨੂੰ। ਕੰਮ ਕਰੋ, ਕੰਮ ਕਰਕੇ ਤੁਸੀਂ ਨਾ ਕੀ ਕੀ ਕਿਹੜੇ ਤੁਸੀਂ ਕੰਮ 'ਚ ਪਏ ਹੋਏ ਆ ਤੁਸੀਂ ਮੈਨੂੰ ਦੱਸੋ ਪਹਿਲਾਂ। ਇੱਕ ਮਿੰਟ ਖੜ ਜਾਓ, ਇੱਕ ਮਿੰਟ, ਠੀਕ ਹੈ ਨਾ? ਖੜ ਜਾਓ ਇੱਕ ਮਿੰਟ। ਤੁਸੀਂ ਸਿੱਖ ਸੁਭਾਉਣੇ ਨਾ, ਮਤਲਬ ਐਂ ਕਰ, ਮਤਲਬ ਤੁਸੀਂ ਤੈਨੂੰ ਦਿੰਦੇ ਆ ਜਪਜੀ ਸਾਹਿਬ ਦਾ ਪਾਠ ਸੁਣਾ ਦੇ ਮੈਨੂੰ, ਜਪਜੀ ਸਾਹਿਬ ਦਾ ਪਾਠ ਸੁਣਾ ਦੇ। ਇੱਕ ਇੱਕ ਮੈਂ ਤੈਨੂੰ ਦੱਸੂਗਾ, ਮਤਲਬ ਇੱਕ ਵਿੱਚੋਂ ਇੱਕ ਜਿਹੜੀ ਪੰਕਤੀ ਆ, ਮਤਲਬ ਉਹਦਾ ਅਰਥ ਕਰਕੇ ਸੁਣਾ ਦੀ। ਤੈਨੂੰ ਪੰਜਾਹ ਕਿਲੋ ਦਾਣੇ ਦਊਂਗਾ ਮੈਂ।
ਬਾਬਾ ਜੀ ਉੱਥੇ ਕਾਰ ਸੇਵਾ ਮੇਰੀ ਗੱਲ ਸੁਣੋ, ਉੱਥੇ
ਮੈਂ ਕਿਹਾ ਪੰਜਾਹ ਕਿਲੋ ਦਾਣੇ ਦਊਂਗਾ, ਜਪਜੀ ਸਾਹਿਬ ਦਾ ਪਾਠ ਸੁਣਾ ਦੇ। ਤੂੰ ਸੁਣਾ ਦੇ, ਇਹ ਸੁਣਾ ਦੇਵੇ, ਉਹ ਸੁਣਾ ਦੇਵੇ, ਇੱਕ ਬੰਦਾ ਸੁਣਾ ਦੇਵੇ, ਜਪਜੀ ਸਾਹਿਬ ਦਾ ਪਾਠ ਸੁਣਾ ਦੇਵੇ, ਠੀਕ ਹੈ? ਜਪਜੀ ਸਾਹਿਬ ਪਾਠ ਆਉਂਦਾ?
ਕਾਰ ਸੇਵਾ ਵਾਲੇ ਬਾਬਾ ਜੀ ਸਾਰੇ ਆਉਂਦੇ ਆ।
ਪਾਠ ਆਉਂਦਾ ਤੁਹਾਨੂੰ? ਜਪਜੀ ਸਾਹਿਬ ਦਾ ਪਾਠ ਆਉਂਦਾ?
ਨਹੀਂ ਆਉਂਦਾ, ਅਨਪੜ੍ਹ ਬੰਦੇ ਅਸੀਂ, ਸਾਤਰਾਂ ਬਾਅਦ ਜਪ ਸਕਦੇ ਅਸੀਂ।
ਨਹੀਂ ਆਉਂਦਾ ਨਾ, ਅਨਪੜ੍ਹ ਬੰਦੇ ਆ। ਤੇ ਕੀ ਕੀ ਕਰਨ ਨੂੰ ਕੀ ਕਰਨ ਨੂੰ ਤੁਸੀਂ ਸਿੱਖ ਕੌਮ ਨੂੰ ਬੇੜਾ ਗਰਕ ਕਰਤਾ ਤੁਸੀਂ ਸਿੱਖ ਕੌਮ ਦਾ। ਪਹਿਲੀ ਪੌੜੀ ਦਾ ਪਾਠ ਆਉਂਦਾ? ਅਰਦਾਸ ਆਉਂਦੀ ਆ?
ਪਾਉਣੀ ਨਹੀਂ।
ਅਰਦਾਸ ਆਉਂਦੀ ਆ ਤੁਹਾਨੂੰ? ਅਰਦਾਸ ਕਰਨੀ ਆਉਂਦੀ ਆ?
ਚੱਲ ਆ ਜਾ ਕਾਕਾ, ਮੰਗਤਿਆਂ ਨੂੰ ਕੀ ਆਉਂਦਾ ਹੁੰਦਾ ਏ?
ਬੇੜਾ ਗਰਕ ਕਰਕੇ ਰੱਖ ਦਿੱਤਾ ਤੁਸੀਂ ਸਿੱਖ ਕੌਮ ਦਾ।
ਬੋਰੀਆਂ ਫੜੀਆਂ ਹੁਣ ਕਿਹੜੀ ਫਸਲ ਆਈ ਇਹਨਾਂ ਦੇ ਪੇ ਦੀ ਜਿਹੜੀ ਬੋਰੀਆਂ ਫੜੀਆਂ ਜਾਂਦੀਆਂ?
ਇਸ ਪਿੰਡ 'ਚ ਰੁਕੇ ਨਾ, ਮੈਂ ਮਗਰ ਆਉਣ ਲੱਗਾ ਮੋਟਰਸਾਈਕਲ ਲੈ ਕੇ। ਜੇ ਸਾਡੇ ਪਿੰਡ ਵਿੱਚ ਰੁਕੇ ਇੱਥੇ ਤਾਂ ਮੈਂ ਜਲੂਸ ਕੱਢੂੰਗਾ ਨੈਟ ਦੇ ਉੱਤੇ ਪਾ ਕੇ ਤੁਹਾਡਾ ਪੂਰਾ, ਜਿਹੜੀਆਂ ਬਦਮਾਸ਼ੀਆਂ ਤੁਸੀਂ ਕਰਦੇ ਆ। ਆਉਂਦਾ ਇੱਕ ਅੱਖਰ ਨਹੀਂ ਤੁਹਾਨੂੰ ਸਿੱਖੀ ਦਾ, ਸਿੱਖੀ ਦਾ ਇੱਕ ਅੱਖਰ ਨਹੀਂ ਜਾਣਦੇ ਤੁਸੀਂ, ਇੱਕ ਅੱਖਰ ਸਿੱਖੀ ਦਾ ਨਹੀਂ ਤੁਸੀਂ ਜਾਣਦੇ, ਤੇ ਬੋਰੀਆਂ ਫੜ ਕੇ ਮੰਗਣ ਤੁਰ ਪੈਂਦੇ ਆ ਤੁਸੀਂ ਮਤਲਬ।